ਕਈ ਵਾਰ ਬੰਦੇ ਕਹਿੰਦੇ ਨੇ ਨਿੱਕੀਆਂ ਜਿੰਦਾਂ ਵੱਡੇ ਸਾਕੇ, ਉਹ ਤੁਸੀਂ ਸਰੀਰ ਦੀ ਅਵਸਥਾ ਦੇਖ ਰਹੇ ਹੋ, ਉਹ ਨਿੱਕੀਆਂ ਜਿੰਦਾਂ ਨਹੀਂ ਸੀ, ਉਹ ਸਾਡੇ ਬਾਬੇ ਸੀ, ਉਹ ਸਾਡੇ ਵੱਡੇ ਬਾਬੇ ਸੀ। ਨਿੱਕੀਆਂ ਜਿੰਦਾਂ ਨਹੀਂ ਸੀ, ਉਹ ਵੱਡੀਆਂ ਜਿੰਦਾਂ ਸੀ ਤੇ ਵੱਡੇ ਸਾਕੇ ਸੀ। ਤੁਸੀਂ ਉਹਨਾਂ ਦੀ ਸਰੀਰਕ ਉਮਰ ਤੇ ਨਾ ਜਾਓ, ਉਹਨਾਂ ਦੀ ਤੁਸੀਂ ਅਧਿਆਤਮਿਕ ਉਮਰ ਤੇ ਜਾਓ ਵੀ ਉਹ ਅੰਦਰੋਂ ਕਿੰਨੇ ਵੱਡੇ ਸੀ ਤੇ ਉਹ ਵੱਡੀਆਂ ਹੀ ਜਿੰਦਾਂ ਸੀ ਤੇ ਵੱਡੇ ਹੀ ਸਾਕੇ ਸੀ ਤੇ ਵੱਡੀ ਕੁਰਬਾਨੀ ਕਰਕੇ ਗਏ ਨੇ। ਇਸ ਕਰਕੇ ਜੇ ਕੁਛ ਕਰਨਾ ਭਗਵੰਤ ਮਾਨ ਜੀ, ਤਾਂ ਤੁਸੀਂ ਵੀ ਸਾਹਿਬਜ਼ਾਦਿਆਂ ਤੇ ਇਹ ਐਲਾਨ ਕਰੋ ਵੀ ਮੈਂ ਵੀ ਅੱਜ ਤੋਂ ਦਾੜ੍ਹੀ ਕੇਸ ਰੱਖਾਂਗਾ, ਮੈਂ ਵੀ ਅੱਜ ਤੋਂ ਗੁਰਮਤਿ ਦੇ ਨਾਲ ਜੁੜਾਂਗਾ ਤੇ ਸਾਰੇ ਸਿੱਖਾਂ ਨੂੰ ਅਪੀਲ ਕਰੋ ਕਿ ਆਪਣੇ ਗੁਰੂ ਸਾਹਿਬ ਵੱਲ ਦੇਖੋ, ਉਹਨਾਂ ਦੇ ਸਾਹਿਬਜ਼ਾਦਿਆਂ ਵੱਲ ਵੇਖੋ ਤੇ ਆਪਾਂ ਉਹਨਾਂ ਤੋਂ ਇੱਕ ਮੈਸੇਜ ਲਈਏ ਤਾਂ ਕਿ ਆਪਾਂ ਸਾਰੇ ਗੁਰੂ ਸਾਹਿਬ ਦੀ ਸਿੱਖੀ ਦੇ ਨਾਲ ਜੁੜੀਏ ਤੇ ਆਪਣੇ ਧਰਮ ਦੇ ਲਈ ਜੁੜੀਏ। ਕਿਹੜਾ ਐਸਾ ਧਰਮ ਹੈ, ਕਿਹੜਾ ਐਸਾ ਧਰਮ ਹੈ ਜਿਹਦੇ ਵਿੱਚ ਚੱਪੇ ਚੱਪੇ ਤੇ ਸ਼ਹੀਦ ਹੋਏ ਹੋਣ? ਐਸਾ ਨਾ ਤਾਂ ਜਦ ਤੋਂ ਧਰਤੀ ਬਣੀ ਹੈ, ਜਦ ਤੋਂ ਧਰਤੀ ਬਣੀ ਹੈ, ਨਾ ਤਾਂ ਐਸਾ ਕੋਈ ਮਹਾਂਪੁਰਸ਼ ਅੱਜ ਤੱਕ ਦੁਨੀਆ ਤੇ ਪਹਿਲਾਂ ਹੋਇਆ, ਨਾ ਅੱਜ ਹੈ, ਨਾ ਅੱਗੇ ਹੋਏਗਾ, ਜਿਹਨੇ ਆਪਣੇ ਪਿਓ ਨੂੰ 9 ਸਾਲ ਦੀ ਉਮਰ ਦੇ ਵਿੱਚ ਹਿੰਦ ਦੀ ਰੱਖਿਆ ਦੇ ਲਈ ਸ਼ਹਾਦਤ ਪਾਉਣ ਦੇ ਲਈ ਆਪ ਬਚਨ ਕੀਤਾ ਹੋਵੇ, ਪਿਤਾ ਵੀ ਸ਼ਹੀਦ ਕਰਵਾਇਆ, ਆਪਣੇ ਮਾਤਾ ਗੁਜਰ ਕੌਰ ਜੀ ਵੀ ਸ਼ਹੀਦ ਕਰਵਾਏ, ਆਪਣੇ ਚਾਰੋਂ ਸਾਹਿਬਜ਼ਾਦੇ ਉਹਨਾਂ ਨੂੰ ਵੀ ਸ਼ਹੀਦ ਕਰਵਾਇਆ ਤੇ ਆਪਣੇ ਆਪ ਨੂੰ ਵੀ ਸਿੱਖਾਂ ਦੇ ਲੇਖੇ ਲਾ ਗਏ। ਐਸਾ ਦੋ ਜਹਾਨਾਂ ਦਾ ਵਾਲੀ ਭਾਈ ਨੰਦ ਲਾਲ ਲਿਖਦਾ, ਕਹਿੰਦਾ ਵੀ ਆਪਾਂ ਸਾਰੇ ਰੱਬ ਦਾ ਨਾਂ ਲੈਂਦੇ ਹਾਂ, ਸੱਚ ਜਾਣਿਓ ਜੇ ਰੱਬ ਕਦੇ ਖੁਸ਼ ਹੁੰਦਾ ਤੇ ਖੁਸ਼ ਹੋ ਕੇ ਰੱਬ ਦੇ ਮੂੰਹ ਦੇ ਵਿੱਚੋਂ ਇੱਕੋ ਗੱਲ ਨਿਕਲਦੀ ਹੈ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਵਰਗਾ ਨਾ ਤਾਂ ਦੁਨੀਆ ਤੇ ਕੋਈ ਹੋਇਆ ਤੇ ਨਾ ਕੋਈ ਹੋਣਾ ਤੇ ਨਾ ਕੋਈ ਹੋਵੇਗਾ। ਇਸ ਲਈ ਜੇ ਤੁਸੀਂ ਉਹਨਾਂ ਦੀ ਕੁਰਬਾਨੀ ਨੂੰ ਅੱਜ ਆਪਾਂ ਸਿੱਖਿਆ ਲੈਣੀ ਹੈ, ਅੱਜ ਆਪਾਂ ਇਹੀ ਆਪਣੇ ਹੱਕਾਂ ਦੇ ਲਈ, ਆਪਣੇ ਜ਼ੁਲਮ ਦੇ ਖਿਲਾਫ ਡਟੇ ਰਹਿਣਾ ਤੇ ਉਹਨਾਂ ਦੀ ਸ਼ਹਾਦਤ ਤੋਂ ਆਪਾਂ ਇਹ ਸਿੱਖਿਆ ਲੈਣੀ ਹੈ ਵੀ ਆਪਣੇ ਆਪ ਨੂੰ ਕੁਰਬਾਨ ਕਰਨ ਦਾ ਜਜ਼ਬਾ ਆਪਣੇ ਅੰਦਰ ਵੀ ਆ ਜਾਵੇ ਤੇ ਇਹੀ ਜਜ਼ਬਾ ਤੁਹਾਡੇ ਦੇ ਵਿੱਚੋਂ ਬੜੀਆਂ ਪਾਲਿਸੀਆਂ ਦੇ ਨਾਲ, ਬੜੇ ਤਰੀਕੇ ਦੇ ਨਾਲ ਇਹ ਤੁਹਾਡੇ ਅੰਦਰੋਂ ਇਹ ਚੀਜ਼ ਨੂੰ ਕੱਢ ਰਹੇ ਨੇ ਕਿ ਜਿਹੜਾ ਇਹਨਾਂ ਨੂੰ ਆਪਣੇ ਗੁਰੂ ਤੋਂ ਆਪਣੇ ਹੱਕਾਂ ਦੇ ਲਈ ਸ਼ਹੀਦ ਹੋਣ ਦਾ ਜਿਹੜਾ ਇਹਨਾਂ ਦੇ ਮਨ ਦੇ ਵਿੱਚ ਚਾਅ ਏ, ਉਸ ਚਾਅ ਨੂੰ ਖਤਮ ਕੀਤਾ ਜਾਵੇ ਤਾਂ ਕਿ ਇਹ ਕਦੇ ਜ਼ੁਲਮ ਦੇ ਖਿਲਾਫ ਆਵਾਜ਼ ਨਾ ਚੁੱਕ ਸਕਣ। ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਸਾਨੂੰ ਕੋਈ ਵੀ ਮਾਤਮ ਨਹੀਂ, ਸਾਨੂੰ ਕੋਈ ਵੀ ਦੁੱਖ ਨਹੀਂ, ਸਾਨੂੰ ਮਾਣ ਹੈ ਕਿ ਸਾਡੇ ਵੱਡੇ ਬਾਬੇ ਜ਼ੁਲਮ ਦੇ ਖਿਲਾਫ ਡਟ ਕੇ ਸ਼ਹਾਦਤ ਪਾ ਕੇ ਗਏ ਨੇ। ਠੀਕ ਹੈ ਜੀ। ਹੁਣ ਕੱਲ੍ਹ ਨੂੰ ਮੇਰਾ ਬੱਚਾ ਜੇ ਆਮ ਖੇਡਦਾ ਖੇਡਦਾ ਡਿੱਗ ਕੇ ਪੂਰਾ ਹੋ ਜਾਂਦਾ, ਦੁੱਖ ਉਸ ਚੀਜ਼ 'ਤੇ ਹੋ ਸਕਦਾ। ਮੇਰਾ ਬੱਚਾ ਜ਼ੁਲਮ ਦੇ ਖਿਲਾਫ ਸ਼ਹਾਦਤ ਪਾ ਜਾਵੇ, ਉਸ ਚੀਜ਼ 'ਤੇ ਮਾਣ ਮਹਿਸੂਸ ਹੁੰਦਾ ਜਾਂ ਉਸ ਚੀਜ਼ 'ਤੇ ਦੁੱਖ ਮਹਿਸੂਸ ਹੁੰਦਾ? ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਅਤੇ ਉਹਨਾਂ ਦੇ ਨਾਲ ਦੇ ਸਿੰਘਾਂ ਨੇ ਜ਼ੁਲਮ ਦੇ ਖਿਲਾਫ, ਹਿੰਦੁਸਤਾਨ ਦੀ ਬੁੱਚੜ ਸਰਕਾਰ ਦੇ ਖਿਲਾਫ ਸ਼ਹਾਦਤ ਪਾਈ। ਹੁਣ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸ਼ਹਾਦਤ 'ਤੇ ਆਪਾਂ ਮਾਣ ਮਹਿਸੂਸ ਕਰਨਾ ਜਾਂ ਰੋਣਾ? ਇਹੀ ਤਾਂ ਸਿੱਖ ਧਰਮ ਦੀ ਫਿਲਾਸਫੀ ਆ ਵੀ ਸਿੱਖ ਕਦੇ ਆਪਣੇ ਸ਼ਹੀਦੀ ਪੁਰਬ ਵੀ ਹਮੇਸ਼ਾ ਵਿਆਹਾਂ ਦੇ ਵਾਂਗ ਮਨਾਉਂਦੇ ਨੇ, ਇੱਕ ਚੜ੍ਹਦੀ ਕਲਾ ਦੇ ਨਾਲ ਮਨਾਉਂਦੇ ਨੇ। ਠੀਕ ਹੈ ਜੀ। ਬਾਕੀ ਰਹੀ ਲੰਗਰਾਂ ਦੀ ਗੱਲ, ਲੰਗਰ ਹਮੇਸ਼ਾ ਗਰੀਬ ਲੋਕਾਂ ਦੇ ਲਈ ਲਾਇਆ ਜਾਂਦਾ ਹੈ, ਉਹਨਾਂ ਲੋਕਾਂ ਦੇ ਲਈ ਲਾਇਆ ਜਾਂਦਾ ਹੈ ਜਿਨ੍ਹਾਂ ਦੇ ਘਰੇ ਦੁੱਧ ਨਾ ਹੋਣ ਕਰਕੇ ਕਦੇ ਖੀਰ ਨਹੀਂ ਬਣਦੀ, ਮਾਇਆ ਨਾ ਹੋਣ ਕਰਕੇ ਕਦੇ ਛੋਲੇ ਪੂਰੀਆਂ ਨਹੀਂ ਖਾ ਸਕਦੇ, ਮਾਇਆ ਨਾ ਹੋਣ ਕਰਕੇ ਮਿੱਠੇ ਪਦਾਰਥ ਨਹੀਂ ਖਾ ਸਕਦੇ, ਮਾਇਆ ਨਾ ਹੋਣ ਕਰਕੇ ਕਦੇ ਮੈਕਡੋਨਲਡ 'ਚ ਪੀਜ਼ਾ ਨਹੀਂ ਖਾ ਸਕਦੇ, ਸਾਬੇ 'ਚ ਨਹੀਂ ਜਾ ਸਕਦੇ, ਕਿਉਂਕਿ ਉਹ ਵਿਚਾਰੇ ਹਮੇਸ਼ਾ ਅੰਬ ਦੇ ਅਚਾਰ ਦੇ ਨਾਲ ਸਾਦੀ ਰੋਟੀ ਖਾਂਦੇ ਆ। ਉਹਨਾਂ ਨੂੰ ਵੀ ਹੱਕ ਹੈ ਕਿ ਉਹਨਾਂ ਨੇ ਵਿਚਾਰਿਆਂ ਨੇ ਲੰਗਰਾਂ ਦੇ ਵਿੱਚ ਹੀ ਖੀਰ ਛਕਣੀ ਹੈ, ਲੰਗਰਾਂ ਦੇ ਵਿੱਚ ਹੀ ਜਲੇਬੀਆਂ ਛਕਣੀਆਂ, ਲੰਗਰਾਂ ਦੇ ਵਿੱਚ ਹੀ ਉਹਨਾਂ ਨੇ ਕੋਈ ਜਿਹੜੇ ਪਕਵਾਨ ਨੇ ਉਹ ਛਕਣੇ ਨੇ। ਮੇਰੇ ਤੇਰੇ ਵਰਗਿਆਂ ਦੇ ਤਾਂ ਜਿਨ੍ਹਾਂ ਦੇ ਘਰੇ ਬੈਠਿਆਂ ਦੇ ਤੇਜ਼ਾਬ ਬਣੀ ਜਾਂਦਾ, ਅਤੇ ਮੇਰੇ ਵਰਗਾ ਫਿਰ ਕਹਿ ਦਿੰਦਾ, ਜਦੋਂ ਮੇਰੇ ਵਰਗੇ ਨੂੰ ਡਾਕਟਰ ਕਹਿ ਦਿੰਦਾ ਵੀ ਤੈਂ ਸਿੰਪਲ ਦਾਲ ਰੋਟੀ ਖਾਣੀ ਆ, ਉਹ ਫਿਰ ਮੇਰੇ ਵਰਗਾ ਲੋਕਾਂ ਨੂੰ ਉਪਦੇਸ਼ ਦਿੰਦਾ ਫਿਰਦਾ, ਲੰਗਰ ਦੇ ਵਿੱਚ ਜੀ ਖੀਰ ਨਾ ਬਣਾਓ, ਲੰਗਰ ਦੇ ਵਿੱਚ ਜੀ ਜਲੇਬੀ ਨਾ ਬਣਾਓ, ਕਿਉਂਕਿ ਮੇਰੀ ਤਾਂ ਡਾਕਟਰਾਂ ਨੇ ਬੰਦ ਕਰਤੀ। ਅਤੇ ਜਿਹੜਾ ਭੱਠੇ 'ਤੇ ਵਿਚਾਰਾ ਸਾਰੀ ਜ਼ਿੰਦਗੀ ਸਾਰੀ ਦਿਹਾੜੀ ਕੰਮ ਕਰਦਾ, ਉਹਦਾ ਵੀ ਜਲੇਬੀਆਂ ਖਾਣ ਨੂੰ ਦਿਲ ਕਰਦਾ ਅਤੇ ਉਹਦਾ ਵੀ ਮਿੱਠਾ ਪ੍ਰਸ਼ਾਦ ਖਾਣ ਨੂੰ ਦਿਲ ਕਰਦਾ। ਉਹਦੇ ਵੀ ਬੱਚੇ ਕਹਿੰਦੇ ਨੇ ਵੀ ਬਾਪੂ ਅਸੀਂ ਕਦੇ ਪੀਜ਼ਾ ਖਾਣਾ। ਉਹਨਾਂ ਵਿਚਾਰਿਆਂ ਨੇ ਲੰਗਰ 'ਚ ਹੀ ਖਾਣਾ ਹੁੰਦਾ। ਹਾਂ, ਜਿਹੜੇ ਥਾਂ ਥਾਂ 'ਤੇ ਲੰਗਰ ਲਾਏ ਹੁੰਦੇ ਨੇ, ਠੀਕ ਹੈ ਜੀ, ਉਹਨਾਂ ਦੀ ਗਿਣਤੀਆਂ ਨੂੰ ਘਟਾਓ, ਉਹਨਾਂ ਨੂੰ ਟਾਈਮਿੰਗ ਨੂੰ ਵਧਾਓ। ਜਿਵੇਂ ਇੱਦਾਂ ਦਾ ਪ੍ਰਬੰਧ ਹੋਣਾ ਚਾਹੀਦਾ ਵੀ 10 ਲੰਗਰ ਪਹਿਲੇ ਦਿਨ, 10 ਲੰਗਰ ਦੂਜੇ ਦਿਨ, 10 ਲੰਗਰ ਤੀਜੇ ਦਿਨ, 10 ਲੰਗਰ ਚੌਥੇ ਦਿਨ, ਇੱਦਾਂ ਜਿਹੜੇ ਤਾਂ ਕਿ ਜਿਹੜੀ ਅੰਨ ਦੀ ਬੇਕਦਰੀ ਨਾ ਹੋਵੇ। ਕੋਈ ਬ੍ਰੈਡ ਫੜਦਾ, ਪਕੌੜੇ ਫੜਦਾ, ਗਾਂਹ ਜਾ ਕੇ ਸੁੱਟ ਦਿੰਦਾ, ਜਦ ਨੂੰ ਉਹ ਬ੍ਰੈਡ ਪਕੌੜੇ ਖਤਮ ਨਹੀਂ ਹੁੰਦੇ ਜਦ ਨੂੰ ਅਗਲਾ ਲੰਗਰ ਆ ਜਾਂਦਾ। ਇਸ ਚੀਜ਼ ਦੀ ਤਾਂ ਜ਼ਰੂਰ ਆਪਾਂ ਨੂੰ ਪ੍ਰਬੰਧ ਸਾਂਭਣਾ ਚਾਹੀਦਾ ਵੀ ਇੱਦਾਂ ਦੇ ਤਰੀਕੇ ਨਾਲ ਲੰਗਰ ਲਾਏ ਜਾਣ ਵੀ ਜਿਹੜਾ ਵੀ ਪਕਵਾਨ ਬਣੇ, ਉਹ ਢਿੱਡ ਦੇ ਵਿੱਚ ਜਾਵੇ, ਨਾ ਕਿ ਸੜਕ 'ਤੇ ਸਿੱਟਿਆ ਜਾਵੇ। ਇਸ ਕਰਕੇ ਮੇਰਾ ਭਰਾ, ਇਸ ਚੀਜ਼ ਨੂੰ ਸਮਝੋ ਵੀ ਸਿੱਖ ਧਰਮ ਦੇ ਵਿੱਚ ਨਾ ਰੋਣਾ, ਨਾ ਦੁੱਖ ਮਹਿਸੂਸ ਕਰਨਾ। ਸਾਡੇ ਧਰਮ ਦੇ ਵਿੱਚ ਭਾਣਾ ਮੰਨਣਾ ਤੇ ਚੜ੍ਹਦੀ ਕਲਾ ਦੇ ਨਾਲ ਮਾਣ ਮਹਿਸੂਸ ਕਰਨਾ ਹੀ ਸਾਡੇ ਧਰਮ ਦੇ ਵਿੱਚ। ਇਹ ਗੁਰੂ ਸਾਹਿਬ ਨੇ ਸਾਡੇ ਧਰਮ 'ਚ ਰੋਣਾ ਲਿਖਿਆ ਹੀ ਨਹੀਂ, ਰੋਣਾ ਸਾਡੇ ਧਰਮ 'ਚ ਹੈ ਹੀ ਨਹੀਂ। ਇਸ ਚੀਜ਼ 'ਤੇ ਜਦੋਂ ਸਾਡੇ ਧਰਮ 'ਚ ਰੋਣਾ ਨਹੀਂ, ਸਾਡੇ ਧਰਮ ਦੇ ਵਿੱਚ ਦੁੱਖ ਨਹੀਂ, ਸਾਡੇ ਧਰਮ ਦੇ ਵਿੱਚ ਚੜ੍ਹਦੀ ਕਲਾ, ਇਸ ਕਰਕੇ ਸਾਡੇ ਸਮਾਗਮ ਚੜ੍ਹਦੀ ਕਲਾ ਦੇ ਨਾਲ ਮਨਾਏ ਜਾਣੇ ਚਾਹੀਦੇ ਨੇ। ਅਸੀਂ ਇਸ ਚੀਜ਼ ਦੁਨੀਆ ਤੋਂ ਵੱਖਰੇ ਹਾਂ ਕਿ ਸਾਡੇ ਗੁਰੂ ਨੇ ਆਪਣੇ ਚਾਰੋਂ ਪੁੱਤ ਸ਼ਹੀਦ ਕਰਾ ਕੇ ਰੋਇਆ ਨਹੀਂ ਸਾਡਾ ਗੁਰੂ, ਮੱਥੇ 'ਤੇ ਪਸੀਨਾ ਨਹੀਂ ਆਇਆ, ਮੱਥੇ 'ਤੇ ਵੱਟ ਨਹੀਂ ਆਇਆ। ਸਾਡੇ ਗੁਰੂ ਨੇ ਚੜ੍ਹਦੀ ਕਲਾ ਦੇ ਨਾਲ ਜੈਕਾਰੇ ਛੱਡੇ ਨੇ ਤੇ ਇਹ ਵਚਨ ਕੀਤਾ, ਜਿੱਦੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਸ਼ਹੀਦ ਹੁੰਦੇ ਨੇ, ਗੁਰੂ ਸਾਹਿਬ ਨੂੰ ਪਤਾ ਲੱਗਦਾ ਤੇ ਗੁਰੂ ਸਾਹਿਬ ਬਚਨ ਕਰਦੇ ਨੇ, ਅੱਜ ਮੇਰੀ ਸਭ ਨਾਲੋਂ ਵੱਡੀ ਜਿੱਤ ਹੋਈ ਹੈ। ਭਾਈ ਦਇਆ ਸਿੰਘ ਪੁੱਛਦੇ ਨੇ, ਮਹਾਰਾਜ ਤੁਹਾਡੀ ਤਾਂ ਹਮੇਸ਼ਾ ਹੀ ਜਿੱਤ ਹੈ, ਅੱਜ ਕਿਉਂ ਵੱਡੀ ਜਿੱਤ ਹੋਈ ਆ? ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਅੱਜ ਮੇਰੇ 6 ਸਾਲ ਦੇ ਬਾਬਾ ਫਤਿਹ ਸਿੰਘ ਨੂੰ, ਮੇਰੇ 8 ਸਾਲ ਦੇ ਬਾਬਾ ਜੋਰਾਵਰ ਸਿੰਘ ਨੂੰ, ਮੇਰੇ ਦੋ ਸਾਹਿਬਜ਼ਾਦਿਆਂ ਨੂੰ ਇਹ ਮੁਗਲੀਆ ਸਲਤਨਤ, ਇਹ ਪਾਪੀ ਸਰਕਾਰ ਮੇਰੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਝੁਕਾ ਨਹੀਂ ਸਕੇ, ਉਹਨਾਂ ਨੇ ਸ਼ਹਾਦਤ ਪਾਈ ਹੈ ਤੇ ਅੱਜ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੈ, ਅੱਜ ਮੇਰੀ ਸਭ ਨਾਲੋਂ ਵੱਡੀ ਜਿੱਤ ਹੋਈ ਹੈ। ਜਦੋਂ ਸਾਡੇ ਗੁਰੂ ਨੇ ਬੈਰਾਗ ਨਹੀਂ ਕੀਤਾ, ਜਦੋਂ ਸਾਡੇ ਗੁਰੂ ਨੇ ਚੜ੍ਹਦੀ ਕਲਾ ਦੇ ਨਾਲ ਜੈਕਾਰੇ ਛੱਡੇ ਨੇ, ਤੇ ਅਸੀਂ ਉਸ ਚੜ੍ਹਦੀ ਕਲਾ ਨੂੰ, ਉਹ ਜਿਹੜੀ ਸਪਿਰਿਟ ਸਾਨੂੰ ਆਪਣੇ ਸਾਹਿਬਜ਼ਾਦਿਆਂ ਚੋਂ ਮਿਲਦੀ ਹੈ, ਕੁਰਬਾਨ ਹੋਣ ਦੀ ਜਿਹੜੀ ਸਾਨੂੰ ਜਜ਼ਬਾ ਮਿਲਦਾ, ਆਪਣੇ ਆਪ ਨੂੰ ਜ਼ੁਲਮ ਦੇ ਖਿਲਾਫ ਜਿਹੜੀ ਸਾਨੂੰ ਖੜ੍ਹਨਾ ਸਿਖਾਉਂਦੇ ਨੇ, ਚੜ੍ਹਦੀ ਕਲਾ ਦੇ ਨਾਲ ਰਹਿਣਾ ਸਿਖਾਉਂਦੇ ਨੇ, ਇਹ ਜਾਣਬੁੱਝ ਕੇ ਸਰਕਾਰਾਂ ਉਹਨੂੰ ਮਾਤਮ ਦੇ ਵਿੱਚ ਤਬਦੀਲ ਕਰ ਰਹੀਆਂ ਨੇ। ਮਾਤਮ ਸਾਡੇ ਧਰਮ 'ਚ ਹੈ ਹੀ ਨਹੀਂ। ਇਸ ਕਰਕੇ ਭਾਈ ਸਮਝੋ, ਸਿੱਖ ਇਤਿਹਾਸ ਨੂੰ ਪੜ੍ਹੋ। ਇਹ ਗੱਲ ਨਾ ਕਰਿਆ ਕਰੋ ਜੀ ਤੁਸੀਂ ਇੱਥੇ ਖੀਰ ਬਣਾਤੀ, ਤੁਸੀਂ ਇੱਥੇ ਪਕੌੜੇ ਬਣਾਤੇ, ਜਾਂ ਤੁਸੀਂ ਇੱਥੇ ਛੋਲੇ ਪੂਰੀਆਂ ਬਣਾਤੀਆਂ, ਤੁਹਾਡੇ ਦੋ ਬੱਚੇ ਮਰ ਜਾਣ, ਤੁਸੀਂ ਇਹ ਚੀਜ਼ ਬਣਾਓਗੇ? ਉਹ ਬਾਈ ਮਰਨਾ ਹੋਰ ਹੁੰਦਾ, ਸ਼ਹਾਦਤ ਪਾਉਣਾ ਹੋਰ ਹੁੰਦਾ। ਸ਼ਹਾਦਤ 'ਤੇ ਹਮੇਸ਼ਾ ਚੜ੍ਹਦੀ ਕਲਾ ਤੇ ਖੁਸ਼ੀ ਮਨਾਈ ਜਾਂਦੀ ਹੈ, ਮਾਣ ਮਹਿਸੂਸ ਕੀਤਾ ਜਾਂਦਾ ਹੈ। ਰੋਣਾ ਸਾਡੇ ਧਰਮ 'ਚ ਹੈ ਹੀ ਨਹੀਂ, ਬੈਰਾਗ ਸਾਡੇ ਧਰਮ 'ਚ ਹੈ ਹੀ ਨਹੀਂ, ਸਾਡੇ ਧਰਮ ਦੇ ਵਿੱਚ ਚੜ੍ਹਦੀ ਕਲਾ ਹੈ। ਸੰਤ ਜਰਨੈਲ ਸਿੰਘ ਵੀ ਆਖੇ ਸੀ, ਕਹਿੰਦੇ ਜਦੋਂ ਤੁਹਾਨੂੰ ਪਤਾ ਲੱਗ ਜਾਵੇ ਕਿ ਮੈਥੋਂ ਵਾਹਿਗੁਰੂ ਨੇ ਸੇਵਾ ਲੈ ਲਈ ਤੇ ਮੈਂ ਸ਼ਹੀਦ ਹੋ ਗਿਆ, ਤਾਂ ਪੰਜ ਪੰਜ ਜੈਕਾਰੇ ਆਪਣੇ ਘਰ ਦੇ ਵਿੱਚ ਤੁਸੀਂ ਛੱਡਣੇ ਆ। ਤੇ ਜੈਕਾਰੇ ਕਦੋਂ ਛੱਡੇ ਜਾਂਦੇ ਆ? ਜੈਕਾਰੇ ਉਦੋਂ ਛੱਡੇ ਜਾਂਦੇ ਆ ਜਦੋਂ ਖੁਸ਼ੀ ਹੋਵੇ, ਜਦੋਂ ਚੜ੍ਹਦੀ ਕਲਾ ਹੋਵੇ, ਜਦੋਂ ਚੜ੍ਹਦੀ ਕਲਾ ਮਹਿਸੂਸ ਹੋਵੇ, ਉਦੋਂ ਜੈਕਾਰੇ ਛੱਡੇ ਜਾਂਦੇ ਆ। ਸਾਡੇ ਗੁਰੂ ਸਾਹਿਬ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ, ਸਾਡੇ ਸਾਹਿਬਜ਼ਾਦੇ ਵੱਡੇ ਬਾਬਾ ਜੀ ਉਹ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ। ਸਾਡੀ ਬਜ਼ੁਰਗ ਮਾਤਾ ਗੁਜਰ ਕੌਰ ਜੀ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ, ਸਾਡੇ ਸ਼ਹੀਦ ਸਿੰਘ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ। ਅਸੀਂ ਅੱਜ ਅਸੀਂ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਸੋ ਇਸ ਕਰਕੇ ਜੇ ਮੇਰੇ ਤੋਂ ਫਿਰ ਵੀ ਕੋਈ ਭੁੱਲ ਚੁੱਕ, ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਅਣਜਾਣ ਬੱਚੇ ਸਮਝ ਕੇ ਤੁਸੀਂ ਮਾਫ ਕਰ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।